ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਜਿਨ੍ਹਾਂ ਵੀਰਾਂ ਦੇ ਭੈਣਾਂ ਦੇ ਵਾਲ ਛੋਟੇ ਆ, ਲੰਮੇ ਵਾਲਾਂ ਦੇ ਸ਼ੌਕੀਨ ਆ, ਚਾਹੇ ਉਹ ਦਾੜ੍ਹੀ ਦੇ ਵਾਲ ਹੋਣ, ਚਾਹੇ ਉਹ ਸਿਰ ਦੇ ਵਾਲ ਹੋਣ, ਵੀਰ ਹੋਣ ਮੇਰੇ ਚਾਹੇ ਭੈਣਾਂ ਹੋਣ, ਜਿਨ੍ਹਾਂ ਦੇ ਵਾਲ ਛੋਟੇ ਆ ਤੇ ਲੰਮੇ ਵਾਲਾਂ ਦੇ ਸ਼ੌਕੀਨ ਆ ਤੇ ਵਾਲਾਂ ਦਾ ਵਾਧਾ ਜਿਹੜਾ ਗਰੋਥ ਆ ਉਹ ਰੁਕ ਗਈ ਆ ਕਿਸੇ ਕਾਰਨ ਜਾਂ ਵਾਧੇ ਨਹੀਂ ਕਿਸੇ ਕਮਜ਼ੋਰੀ ਕਾਰਨ, ਤਾਂ ਤੁਸੀਂ ਇਹ ਆਪਣੇ ਕੋਲੋਂ ਭਰਿੰਗਰਾਜ ਦਾ ਤੇਲ ਮੰਗਾ ਕੇ ਵਰਤ ਕੇ ਦੇਖੋ। ਥੋੜ੍ਹੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ। ਤੇ ਨਾਲ ਇੱਕ ਹਰਬਲ ਸ਼ੈਂਪੂ, ਇਹ ਸ਼ੈਂਪੂ ਦੇ ਨਾਲ ਆਪਦੇ ਵਾਲ ਧੋਣੇ ਆ ਤੁਸੀਂ ਤੇ ਜਿਹੜੇ ਤੇਲ ਦੀ ਰੋਜ਼ਾਨਾ ਇਹਦੀ ਮਾਲਿਸ਼ ਕਰਨੀ ਆ ਸਿਰ ਦੇ ਵਿੱਚ। ਕਿਸੇ ਵੀ ਉਮਰ ਦੇ ਵਿੱਚ ਹੋਣ, ਚਾਹੇ ਵਾਲ ਟੁੱਟਦੇ ਹੋਣ, ਵਾਲ ਝੜ ਜਾਂਦੇ ਹੋਣ ਜਾਂ ਵਾਲ ਜਦੋਂ ਆਪਾਂ ਕੰਘੇ ਦੇ ਨਾਲ ਵਾਹੁਣੇ ਆ ਤੇ ਕੰਘਾ ਵਾਲਾਂ ਦੇ ਨਾਲ ਭਰ ਜਾਂਦਾ ਹੋਵੇ, ਤਾਂ ਤੁਹਾਡੀ ਇਸ ਪ੍ਰੋਬਲਮ ਦਾ ਹੱਲ ਆ ਜਿਹੜਾ, ਇਸ ਸਮੱਸਿਆ ਦਾ ਹੱਲ ਆ, ਉਹ ਤੁਹਾਡਾ ਪੂਰਾ ਸਹੀ ਤਰੀਕੇ ਨਾਲ ਭਰਿੰਗਰਾਜ ਤੇਲ ਦੇ ਨਾਲ ਹੋਣਾ ਵਾ। ਭਰਿੰਗਰਾਜ ਤੇਲ ਦੀ ਤੁਸੀਂ ਰੋਜ਼ਾਨਾ ਵਰਤੋਂ ਕਰੋ, ਮਾਲਿਸ਼ ਕਰੋ ਵਾਲਾਂ ਦੀਆਂ ਜੜ੍ਹਾਂ ਦੇ ਵਿੱਚ ਤੇ ਨਾਲ ਹੀ ਆਪਣਾ ਸ਼ੈਂਪੂ, ਹਰਬਲ ਸ਼ੈਂਪੂ, ਇਸ ਦੇ ਨਾਲ ਹੀ ਤੁਸੀਂ ਵਾਲਾਂ ਨੂੰ ਧੋਣਾ ਵਾ ਤੇ ਧੋ ਕੇ ਵਾਲਾਂ ਨੂੰ ਵਾਲ ਸੁਕਾ ਕੇ ਤੁਸੀਂ ਇਸ ਤੇਲ ਦੀ ਜਿਹੜੀ ਆ ਵਰਤੋਂ ਕਰਨੀ ਆ। ਬਹੁਤ ਵਧੀਆ ਜੜੀਆਂ ਬੂਟੀਆਂ ਦਾ ਸੁਮੇਲ ਨਾਲ ਤਿਆਰ ਕੀਤਾ ਗਿਆ ਸ਼ੈਂਪੂ ਆ ਇਹ ਤੇ ਕੋਸਟ ਵੀ ਕੋਈ ਜ਼ਿਆਦਾ ਨਹੀਂ ਹੈਗੀ, ਢਾਈ ਸੌ ਰੁਪਏ ਦੀ ਸ਼ੀਸ਼ੀ ਆ ਇੱਕ ਇਹ, ਤੇ ਤੁਹਾਡੇ ਘਰ ਕੋਰੀਅਰ ਰਾਹੀਂ ਵੀ ਪਹੁੰਚਾ ਦਿੱਤੀ ਜਾਊਗੀ। ਤੇ ਜਿਹੜਾ ਸ਼ੈਂਪੂ ਆ ਆਪਣਾ ਇਹ ਹਰਬਲ ਸ਼ੈਂਪੂ, ਇਹਦੀ ਕੋਸਟ ਹੈਗੀ ਆ ਦੋ ਸੌ ਰੁਪਈਆ। ਠੀਕ ਹੈ ਜੀ, ਦੋ ਸੌ ਰੁਪਏ ਦਾ ਤੁਹਾਨੂੰ ਸ਼ੈਂਪੂ ਮਿਲੂਗਾ ਇਹ ਤੇ ਢਾਈ ਸੌ ਰੁਪਏ ਦੀ ਸ਼ੀਸ਼ੀ ਬਣੂਗੀ। ਤੇ ਤੁਸੀਂ ਇੱਕ ਪੀਸ ਜਾਂ ਦੋ ਪੀਸ ਤੇਲ ਦੇ ਤੇ ਸ਼ੈਂਪੂ ਦੇ ਵੀ ਮੰਗਾ ਕੇ ਜ਼ਰੂਰ ਵਰਤ ਕੇ ਦੇਖਿਓ। ਬਹੁਤ ਵਧੀਆ ਅਜਮਾਇਆ ਹੋਇਆ ਸ਼ੈਂਪੂ ਆ ਤੇ ਅਜਮਾਇਆ ਹੋਇਆ ਭਰਿੰਗਰਾਜ ਦਾ ਤੇਲ ਆ। ਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਵਰਤਿਆ ਵਾ ਤੇ ਉਹਨਾਂ ਨੇ ਦੱਸਿਆ ਵੀ ਦੋ ਤਿੰਨ ਦਿਨਾਂ ਦੇ ਵਿੱਚ ਹੀ ਇਹਦੇ ਰਿਜ਼ਲਟ ਆ ਜਿਹੜੇ ਮਿਲਣੇ ਸ਼ੁਰੂ ਹੋ ਜਾਂਦੇ ਆ ਤੇਲ ਦੇ। ਤੇ ਵਾਲ ਤੁਹਾਡੇ ਟੁੱਟ ਗਏ ਆ, ਝੜ ਗਏ ਆ, ਜਿੱਥੇ ਗੰਜ ਪੈਣਾ ਸ਼ੁਰੂ ਹੋ ਗਿਆ ਤਾਂ ਉੱਥੇ ਵੀ ਦੁਬਾਰਾ ਵਾਲ ਆਉਣ ਲੱਗ ਜਾਣਗੇ। ਬਸ ਇਸ ਤੇਲ ਦੀ ਲਗਾਤਾਰ ਵਰਤੋਂ ਕਰਨੀ ਆ ਤੇ ਬਾਕੀ ਜਿਹੜੇ ਕੈਮੀਕਲ ਵਾਲੇ ਤੇਲ ਆ ਬਾਜ਼ਾਰ ਦੇ ਵਿੱਚ ਆਉਂਦੇ ਆ, ਉਹਨਾਂ ਦੀ ਵਰਤੋਂ ਤੁਸੀਂ ਬੰਦ ਕਰਨੀ ਆ। ਇਸ ਤੇਲ ਨੂੰ ਮੰਗਵਾਉਣ ਵਾਸਤੇ ਤੁਸੀਂ ਦਿੱਤੇ ਗਏ ਨੰਬਰ 'ਤੇ ਆਪਣਾ ਐਡਰੈਸ ਲਿਖ ਕੇ ਭੇਜੋ ਤਾਂ ਕੋਰੀਅਰ ਰਾਹੀਂ ਇਹ ਤੇਲ ਤੁਹਾਡੇ ਘਰ ਤੱਕ ਪਹੁੰਚਦਾ ਕਰ ਦਿੱਤਾ ਜਾਵੇਗਾ। ਧੰਨਵਾਦ ਜੀ।